ਅੱਜ ਪੂਰੇ ਬਾਲੀਵੁੱਡ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਬਾਲੀਵੁੱਡ ਦੇ ਹੀ-ਮੈਨ ਧਰਮਿੰਦਰ ਦਿਓਲ ਅੱਜ ਇਸ ਸੰਸਾਰ ਨੂੰ ਛੱਡ ਗਏ ਨੇ। 89 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਈ। ਕੁਝ ਦਿਨ ਪਹਿਲਾਂ ਵੀ ਧਰਮਿੰਦਰ ਦਿਓਲ ਬਹੁਤ ਜ਼ਿਆਦਾ ਬਿਮਾਰ ਹੋਏ ਸਨ, ਜਿਸ ਕਰਕੇ ਉਹਨਾਂ ਪਰਿਵਾਰ ਦੇ ਵੱਲੋਂ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਸੀ ਅਤੇ ਇੱਕ ਵਾਰੀ ਉਹਨਾਂ ਦੀ ਮੌਤ ਦੀ ਝੂਠੀ ਅਫਵਾਹ ਵੀ ਫੈਲ ਗਈ ਸੀ, ਪਰ ਬਾਅਦ ਦੇ ਵਿੱਚ ਪਰਿਵਾਰ ਨੇ ਇਸ ਚੀਜ਼ ਤੋਂ ਮਨਾ ਕਰ ਦਿੱਤਾ। ਅਤੇ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਕਰਵਾ ਕੇ ਘਰ ਲਿਆਏ ਸੀ ਅਤੇ ਘਰ ਦੇ ਵਿੱਚ ਹੀ ਡਾਕਟਰਾਂ ਦੀ ਦੇਖਰੇਖ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਪਰ ਅੱਜ ਇਲਾਜ ਤੋਂ ਬਾਅਦ ਬਾਲੀਵੁੱਡ ਦੇ ਹੀ-ਮੈਨ ਧਰਮਿੰਦਰ ਦਿਓਲ ਇਸ ਸੰਸਾਰ ਨੂੰ ਛੱਡ ਗਏ। 1960 ਦੇ ਵਿੱਚ ਉਹਨਾਂ ਦੀ ਪਹਿਲੀ ਫਿਲਮ ਆਈ ਸੀ ਅਤੇ ਫਿਰ ਬਾਲੀਵੁੱਡ ਦੇ ਵਿੱਚ 350 ਤੋਂ ਵੱਧ ਹਿੱਟ ਫਿਲਮਾਂ ਧਰਮਿੰਦਰ ਦਿਓਲ ਨੇ ਦਿੱਤੀਆਂ। ਲੁਧਿਆਣਾ ਦੇ ਸਾਹਨੇਵਾਲ ਦੀ ਧਰਤੀ ਤੋਂ ਬੰਬੇ ਜਾਣ ਦਾ ਸੁਪਨਾ ਧਰਮਿੰਦਰ ਦਿਓਲ ਨੇ ਦੇਖਿਆ ਸੀ ਅਤੇ ਜਦੋਂ ਲੁਧਿਆਣੇ ਦੀ ਧਰਤੀ ਤੋਂ ਧਰਮਿੰਦਰ ਦਿਓਲ ਬੰਬੇ ਪਹੁੰਚੇ ਤਾਂ ਪੂਰੇ ਬਾਲੀਵੁੱਡ ਦਾ ਚਮਕਦਾ ਸਿਤਾਰਾ ਬਣ ਗਏ। ਧਰਮਿੰਦਰ ਦਿਓਲ ਦੀ ਆਖਰੀ ਫਿਲਮ ਦਾ ਵੀ ਅੱਜ ਪੋਸਟਰ ਰਿਲੀਜ਼ ਕੀਤਾ ਗਿਆ, ਜਿਸ ਦਾ ਨਾਮ 21 ਦੱਸਿਆ ਜਾ ਰਿਹਾ। ਕੁਝ ਹੀ ਸਮੇਂ ਦੇ ਵਿੱਚ ਉਹਨਾਂ ਦੀ ਆਖਰੀ ਫਿਲਮ ਵੀ ਰਿਲੀਜ਼ ਹੋਵੇਗੀ। ਅੱਜ ਹਰ ਕਿਸੇ ਦੀ ਅੱਖ ਦੇ ਵਿੱਚ ਧਰਮਿੰਦਰ ਦਿਓਲ ਨੂੰ ਯਾਦ ਕਰਕੇ ਹੰਝੂ ਆ ਰਹੇ ਨੇ, ਕਿਉਂਕਿ ਬਹੁਤ ਲੋਕਾਂ ਦੇ ਦਿਲ ਦੇ ਕਰੀਬ ਵੀ ਦੱਸੇ ਜਾਂਦੇ ਨੇ। ਲੁਧਿਆਣਾ ਸ਼ਹਿਰ ਦੇ ਵਿੱਚੋਂ ਵੀ ਅਜਿਹੇ ਬਹੁਤ ਲੋਕ ਨੇ ਜੋ ਅਕਸਰ ਧਰਮਿੰਦਰ ਦਿਓਲ ਨੂੰ ਮਿਲ ਕੇ ਵੀ ਆਉਂਦੇ ਸੀ। ਕਿਹਾ ਜਾਂਦਾ ਹੈ ਕਿ ਜਦੋਂ ਵੀ ਲੁਧਿਆਣੇ ਤੋਂ ਉਹਨਾਂ ਦੇ ਕੋਲ ਕੋਈ ਮਿਲਣ ਆਉਂਦਾ ਸੀ ਤਾਂ ਉਸ ਨਾਲ ਬਹੁਤ ਜ਼ਿਆਦਾ ਗੱਲਾਂ ਵੀ ਕਰਦੇ ਸੀ ਅਤੇ ਪੁਰਾਣੀਆਂ ਯਾਦਾਂ ਵੀ ਯਾਦ ਕਰਦੇ ਸੀ ਅਤੇ ਲੁਧਿਆਣੇ ਸ਼ਹਿਰ ਨੂੰ ਵੀ ਯਾਦ ਕਰਦੇ ਸੀ, ਕਿਉਂਕਿ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਵਿੱਚੋਂ ਹੀ ਰੇਲ ਗੱਡੀ 'ਚ ਬੈਠ ਕੇ ਧਰਮਿੰਦਰ ਦਿਓਲ ਨੇ ਸੁਪਨਾ ਦੇਖਿਆ ਸੀ ਅਤੇ ਮੁੰਬਈ ਦੀਆਂ ਸੜਕਾਂ ਤੇ ਪਹੁੰਚੇ ਸਨ।
ਅੱਜ ਉਹਨਾਂ ਦੀਆਂ ਅੰਤਿਮ ਰਸਮਾਂ ਵੀ ਕੀਤੀਆਂ ਗਈਆਂ, ਜਿਸ ਦੇ ਵਿੱਚ ਬਾਲੀਵੁੱਡ ਦੇ ਹਰ ਅਦਾਕਾਰ ਨੇ ਸ਼ਿਰਕਤ ਕੀਤੀ। ਅਮਿਤਾਭ ਬੱਚਨ ਤੋਂ ਲੈ ਕੇ ਹਰੇਕ ਵੱਡੇ ਅਦਾਕਾਰ ਨੇ ਉਹਨਾਂ ਦੀਆਂ ਅੰਤਿਮ ਰਸਮਾਂ ਦੇ ਵਿੱਚ ਸ਼ਿਰਕਤ ਕੀਤੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਧਰਮਿੰਦਰ ਦਿਓਲ ਦੇ ਇਸ ਦੁਨੀਆ ਤੇ ਜਾਣ ਤੋਂ ਬਾਅਦ ਬਾਲੀਵੁੱਡ ਦਾ ਇੱਕ ਦੌਰ ਹੀ ਖਤਮ ਹੋ ਗਿਆ। ਧਰਮਿੰਦਰ ਦਿਓਲ ਵਰਗਾ ਹੋਰ ਅਦਾਕਾਰ ਦੂਜਾ ਪੈਦਾ ਨਹੀਂ ਹੋਇਆ, ਨਾ ਹੀ ਹੋ ਸਕਦਾ। ਸਾਡਾ ਅਦਾਰਾ ਵੀ ਧਰਮਿੰਦਰ ਦਿਓਲ ਨੂੰ ਸ਼ਰਧਾਂਜਲੀ ਭੇਂਟ ਕਰਦਾ ਹੈ। Bureau report, Janhetaishi.